ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਘਰ ਵਿੱਚ ਤਿਆਰ ਕਰਾਂਗੇ ਜੀ ਮਿਲਾਵਟ ਰਹਿਤ ਲਾਲ ਮਿਰਚ ਦਾ ਪਾਊਡਰ। ਆਪਾਂ ਮਿਰਚਾਂ ਨੂੰ ਤੋੜ ਕੇ ਸੁਕਾ ਲਿਆ ਜੀ। ਹੁਣ ਆਪਾਂ ਇਹਨੂੰ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਚੰਗੀ ਤਰ੍ਹਾਂ ਸਵਾਰ ਲਵਾਂਗੇ। ਤੇ ਇਹ ਆਪਣੇ ਘਰ ਦੀਆਂ ਮਿਰਚਾਂ ਨੇ ਜੀ। ਤੇ ਜੇਕਰ ਤਾਂ ਤੁਹਾਡੇ ਘਰ ਮਿਰਚਾਂ ਹੈਗੀਆਂ ਤਾਂ ਬਹੁਤ ਵਧੀਆ ਗੱਲ ਹੈ, ਜੇਕਰ ਨਹੀਂ ਵੀ ਹੈਗੀਆਂ ਤਾਂ ਇਹ ਬਾਜ਼ਾਰ ਵਿੱਚੋਂ ਕਰਿਆਨੇ ਦੀ ਦੁਕਾਨ ਤੋਂ ਆਮ ਹੀ ਮਿਲ ਜਾਂਦੀਆਂ। ਤੁਸੀਂ ਉੱਥੋਂ ਲਿਆ ਕੇ ਵੀ ਮਿਰਚਾਂ ਨੂੰ ਚੰਗੀ ਤਰ੍ਹਾਂ ਸੁਕਾ ਕੇ ਇਸ ਦਾ ਪਾਊਡਰ ਘਰ ਵਿੱਚ ਹੀ ਤਿਆਰ ਕਰ ਸਕਦੇ ਹੋ। ਦੇਖੋ ਜੀ, ਮਿਰਚਾਂ ਬਿਲਕੁਲ ਸਾਫ਼ ਹੋ ਚੁੱਕੀਆਂ। ਜਦੋਂ ਆਪਾਂ ਇਹਨਾਂ ਨੂੰ ਤੋੜਦੇ ਹਾਂ ਜੀ, ਬਿਲਕੁਲ ਸੁੱਕੀਆਂ ਤੇ ਕੜਾਕੜਾ ਕਰਕੇ ਟੁੱਟਦੀਆਂ ਜੀ। ਤੇ ਹੁਣ ਆਪਾਂ ਜੀ ਮਿਕਸੀ ਨੂੰ ਔਨ ਕਰ ਲਿਆ ਤੇ ਗ੍ਰਾਈਂਡ ਕਰਨ ਵਾਲੇ ਜੱਗ ਦੇ ਵਿੱਚ ਮਿਰਚਾਂ ਪਾ ਲਵਾਂਗੇ। ਇਹ ਆਪਣੀਆਂ ਮਿਰਚਾਂ ਥੋੜ੍ਹੀਆਂ ਇੱਕ ਵਾਰ ਦੇ ਵਿੱਚ ਹੀ ਪੀਸੀਆਂ ਜਾਣਗੀਆਂ ਜੀ। ਜੇਕਰ ਤੁਹਾਡੇ ਕੋਲ ਜ਼ਿਆਦਾ ਮਿਰਚਾਂ ਤਾਂ ਤੁਸੀਂ ਦੋ ਵਾਰ ਕਰਕੇ ਪੀਸ ਲੈਣੀ ਆ, ਕਿਉਂਕਿ ਇੱਕ ਵਾਰ ਜ਼ਿਆਦਾ ਮਿਰਚਾਂ ਪਾਉਣ ਨਾਲ ਕਈ ਵਾਰੀ ਢੱਕਣ ਵਗੈਰਾ ਖੁੱਲ੍ਹਣ ਦਾ ਖਤਰਾ ਰਹਿੰਦਾ। ਇਹ ਮਿਕਸੀ ਤਾਂ ਹਰ ਇੱਕ ਘਰ ਦੇ ਵਿੱਚ ਆਮ ਹੀ ਹੁੰਦੀ ਹੈ ਜੀ ਅੱਜ ਕੱਲ੍ਹ। ਇਸ ਕਰਕੇ ਤੁਸੀਂ ਬਾਜ਼ਾਰ ਦੀਆਂ ਮਿਲਾਵਟੀ ਮਿਰਚਾਂ ਦੇ ਪਾਊਡਰ ਤੋਂ ਆਪਣੇ ਘਰ ਵਿੱਚ ਹੀ ਲਿਆ ਕੇ ਮਿਰਚਾਂ ਪੀਸ ਸਕਦੇ ਹੋ। ਬਾਜ਼ਾਰ ਦੀਆਂ ਮਿਰਚਾਂ ਵਿੱਚ ਕਿਉਂਕਿ ਰੰਗ ਵਗੈਰਾ ਪਾਏ ਹੁੰਦੇ ਆ, ਜੋ ਕਿ ਆਪਣੀ ਸਿਹਤ ਲਈ ਖਤਰਨਾਕ ਹੁੰਦੇ ਆ। ਲਓ ਜੀ, ਹੁਣ ਆਪਾਂ ਜੱਗ ਦਾ ਢੱਕਣ ਬੰਦ ਕਰ ਲਿਆ ਤੇ ਇਸ ਨੂੰ ਮਿਕਸੀ ਦੇ ਵਿੱਚ, ਜੱਗ ਨੂੰ ਮਿਕਸੀ ਦੇ ਵਿੱਚ ਫਿੱਟ ਕਰਾਂਗੇ ਤੇ ਆਪਣਾ ਪਲਸ ਵਾਲਾ ਬਟਨ ਦਬਾਵਾਂਗੇ, ਜਿਸ ਦੇ ਨਾਲ ਆਪਾਂ ਦਾਲਾਂ ਵਗੈਰਾ ਪੀਸਦੇ ਹਾਂ। ਹੁਣ ਆਪਾਂ ਇਸ ਨੂੰ ਲਗਭਗ ਦਸ ਮਿੰਟ ਦਬਾਉਂਦੇ, ਬੰਦ ਕਰਦੇ ਤੇ ਚਲਾਉਂਦੇ ਜਾਵਾਂਗੇ, ਕਿਉਂਕਿ ਇਹਨੂੰ ਲਗਾਤਾਰ ਨਹੀਂ ਚਲਾਉਣਾ, ਇਸ ਨਾਲ ਮਿਕਸੀ ਗਰਮ ਹੋ ਜਾਂਦੀ ਹੈ ਤੇ ਮੋਟਰ ਵਗੈਰਾ ਦਾ ਖਤਰਾ ਰਹਿੰਦਾ। ਤੇ ਹੁਣ ਆਪਾਂ ਆਪਣੀਆਂ ਮਿਰਚਾਂ ਨੂੰ ਚੈੱਕ ਕਰਾਂਗੇ ਜੀ, ਪਾਊਡਰ ਬਣ ਚੁੱਕਿਆ ਕਿ ਨਹੀਂ। ਅਜੇ ਆਪਣੀਆਂ ਮਿਰਚਾਂ ਵਿੱਚ ਕੁਝ ਬੀਜ ਬਾਕੀ ਹੈ। ਹੁਣ ਆਪਾਂ ਤਿੰਨ ਕੁ ਮਿੰਟ ਹੋਰ ਇਹਨਾਂ ਨੂੰ ਪੀਸਾਂਗੇ। ਹੁਣ ਆਪਾਂ ਤਿੰਨ ਕੁ ਮਿੰਟ ਲਗਾਤਾਰ ਮਿਕਸੀ ਨੂੰ ਚਲਾਉਂਦੇ ਜਾਵਾਂਗੇ। ਲਓ ਜੀ, ਹੁਣ ਆਪਾਂ ਦੇਖਾਂਗੇ ਵੀ ਆਪਣੀਆਂ ਮਿਰਚਾਂ ਦਾ ਪਾਊਡਰ ਬਣਿਆ ਕਿ ਨਹੀਂ ਬਣਿਆ। ਦੇਖੋ ਜੀ, ਆਪਣੀਆਂ ਮਿਰਚਾਂ ਦਾ ਪਾਊਡਰ ਬਿਲਕੁਲ ਬਰੀਕ ਬਣ ਚੁੱਕਿਆ। ਹੁਣ ਆਪਾਂ ਇਸ ਨੂੰ ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਕੱਢ ਲਵਾਂਗੇ। ਦੇਖੋ ਜੀ, ਕਿੰਨੀ ਸੋਹਣੀ ਰੰਗਤ ਆਈ ਹੈ। ਬਾਜ਼ਾਰ ਵਾਲੀਆਂ ਮਿਰਚਾਂ ਦਾ ਰੰਗ ਥੋੜ੍ਹਾ ਜਿਹਾ ਜ਼ਿਆਦਾ ਰੈੱਡ ਹੁੰਦਾ, ਕਿਉਂਕਿ ਉਹਦੇ ਵਿੱਚ ਕਲਰ ਵਗੈਰਾ ਪਾਇਆ ਹੁੰਦਾ। ਹੁਣ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਿਆ ਜੀ। ਹੁਣ ਦਸ ਕੁ ਮਿੰਟ ਠੰਡਾ ਹੋਣ ਤੋਂ ਬਾਅਦ ਆਪਾਂ ਇਸ ਨੂੰ ਕਿਸੇ ਡੱਬੀ ਦੇ ਵਿੱਚ ਪਾ ਕੇ ਸਟੋਰ ਕਰ ਲਵਾਂਗੇ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।